ਵੱਧ ਰਹੀ ਮਹਿੰਗਾਈ ਦੇ ਨਾਲ ਆਮ ਲੋਕਾਂ ਦੀ ਜੇਬ ਤੇ ਪੈ ਰਿਹਾ ਭਾਰੀ ਬੋਝ। ਜੀ ਹਾਂ, ਮਾਮਲਾ ਅੰਮ੍ਰਿਤਸਰ ਤੋਂ ਸਾਹਮਣੇ ਆਇਆ, ਜਿੱਥੇ ਕਿ ਆਮ ਲੋਕਾਂ ਦੀ ਜੇਬ ਤੇ ਕਾਫੀ ਅਸਰ ਦੇਖਣ ਨੂੰ ਮਿਲ ਰਿਹਾ ਹੈ। ਪਿਛਲੇ ਬੀਤੇ ਦਿਨੇ ਹੀ ਸਿਲੰਡਰਾਂ ਦਾ ਰੇਟ 50 ਰੁਪਏ ਪ੍ਰਤੀ ਵੱਧ ਗਿਆ ਸੀ। ਉਸ ਤੋਂ ਬਾਅਦ ਵੱਧ ਰਹੀਆਂ ਕੀਮਤਾਂ ਤੋਂ ਬਾਅਦ ਜਦੋਂ ਅਜਨਾਲਾ ਵਾਸੀਆਂ ਦੇ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਨੇ ਆਪਣੀ ਨਾਰਾਜ਼ਗੀ ਜ਼ਾਹਿਰ ਕੀਤੀ। ਆਓ ਆਪਾਂ ਇਹਨਾਂ ਦੇ ਨਾਲ ਮਹਿੰਗਾਈ ਨੂੰ ਲੈ ਕੇ ਕਰਦੇ ਹਾਂ ਗੱਲਬਾਤ। ਪਿਛਲੇ ਦਿਨੀ ਹੀ ਕੇਂਦਰ ਸਰਕਾਰ ਵੱਲੋਂ ਐਲਪੀਜੀ ਦੇ ਪ੍ਰਤੀ ਸਿਲੰਡਰ ਦੇ ਉੱਪਰ 50 ਰੁਪਏ ਦੀ ਕੀਮਤ ਫਿਰ ਤੋਂ ਵਧਾ ਦਿੱਤੀ ਗਈ ਹੈ, ਜਿਸ ਤੋਂ ਬਾਅਦ ਆਮ ਲੋਕ ਦੀ ਜੇਬ ਦੇ ਉੱਪਰ ਇਸ ਦਾ ਕਾਫੀ ਅਸਰ ਦੇਖਣ ਨੂੰ ਮਿਲੇਗਾ। ਉੱਥੇ ਹੀ ਅੰਮ੍ਰਿਤਸਰ ਦੇ ਅਜਨਾਲਾ ਦੇ ਵਿੱਚ ਜਦੋਂ ਇਲਾਕਾ ਨਿਵਾਸੀਆਂ ਦੇ ਨਾਲ ਸੰਬੰਧਿਤ ਗੱਲਬਾਤ ਕੀਤੀ ਤਾਂ ਉਹਨਾਂ ਨੇ ਐਲਪੀਜੀ ਸਿਲੰਡਰ ਦੇ ਰੇਟ ਵਧੀ ਦੀ ਨਾਰਾਜ਼ਗੀ ਜ਼ਾਹਿਰ ਕੀਤੀ। ਅਜਨਾਲਾ ਵਾਸੀਆਂ ਨੇ ਦੱਸਿਆ ਹੈ ਕਿ ਦਿਨੋ ਦਿਨ ਮਹਿੰਗਾਈ ਵੱਧ ਰਹੀ ਹੈ ਤੇ ਇਸ ਦਾ ਅਸਰ ਆਮ ਆਦਮੀ ਦੀ ਜੇਬ ਤੇ ਪਵੇਗਾ। ਉਹਨਾਂ ਨੇ ਕਿਹਾ ਕਿ ਸਰਕਾਰ ਚੰਗੇ ਦਿਨ ਦੇ ਸੁਪਨੇ ਦਿਖਾ ਕੇ ਉਸ ਤੇ ਖਰੇ ਨਹੀਂ ਉਤਰਦੀ ਤੇ ਚੰਗੇ ਦਿਨ ਦੇ ਸੁਪਨੇ ਕੇਵਲ ਗੱਲਾਂ ਬਾਤਾਂ ਤੱਕ ਹੀ ਸੀਮਿਤ ਰਹਿ ਜਾਂਦੇ ਨੇ। ਅੱਗੇ ਬੋਲਦੇ ਹੋਏ ਉਹਨਾਂ ਨੇ ਇਹ ਵੀ ਕਿਹਾ ਕਿ ਘਰਾਂ ਦੇ ਖਰਚੇ ਚਲਾਉਣੇ ਔਖੇ ਹੋਏ ਪਏ ਹਨ ਅਤੇ ਇੱਕ ਵਾਰ ਫਿਰ ਤੋਂ ਗੈਸ ਸਿਲੰਡਰ ਦੀ ਕੀਮਤ ਵਧਣ ਦੇ ਨਾਲ ਰਸੋਈ ਦਾ ਬਜਟ ਵਿਗੜੇਗਾ। ਉਹਨਾਂ ਨੇ ਕਿਹਾ ਕਿ ਸਰਕਾਰਾਂ ਨੂੰ ਇਸ ਵੱਧ ਰਹੀ ਮਹਿੰਗਾਈ ਦੇ ਵਿਸ਼ੇਸ਼ ਧਿਆਨ ਦੇਣਾ ਚਾਹੀਦਾ ਤੇ ਉਹਨਾਂ ਨੇ ਕਿਹਾ ਤੇ ਨਾਲ ਹੀ ਐਲਪੀਜੀ ਦੇ ਵੱਧ ਰਹੇ ਰੇਟਾਂ ਕਰਕੇ ਰਸੋਈ ਦੇ ਹਰ ਇੱਕ ਚੀਜ਼ਾਂ ਦਾ ਭਾਅ ਵਧੇਗਾ ਤੇ ਵੱਡਾ ਅਸਰ ਦੇਖਣ ਨੂੰ ਮਿਲੇਗਾ। ਉਹਨਾਂ ਨੇ ਇਹ ਵੀ ਕਿਹਾ ਕਿ ਕੇਂਦਰ ਸਰਕਾਰ ਦੀ ਇਸ ਕਦਮ ਦੇ ਨਾਲ ਮਿਡਲ ਵਰਗ ਦੇ ਲੋਕਾਂ ਨੂੰ ਕਾਫੀ ਨੁਕਸਾਨ ਹੋਵੇਗਾ।
ਗੈਸ ਸਿਲੰਡਰ ਦੇ ਵਾਧੇ ਨੂੰ ਲੈ ਕੇ ਘਰਾਂ ਵਿੱਚ ਬਹੁਤ ਪਰੇਸ਼ਾਨੀਆਂ ਹੋਈਆਂ ਪਈਆਂ। ਤੁਹਾਨੂੰ ਪਤਾ ਕਿਚਨ ਦਾ ਕੰਮ ਤਾਂ ਸਾਰਾ ਇਹਦੇ 'ਤੇ ਹੀ ਹੁੰਦਾ ਜੇ, ਗੈਸ ਦੇ ਉੱਤੇ ਹੀ। ਅੱਗੇ ਤਾਂ ਗੈਸ ਦਾ ਨਾਲ 20 ਦਿਨ ਨਹੀਂ ਨਿਕਲਦੇ ਸਾਡੀ ਨਾਲ, ਅਤੇ ਸਾਨੂੰ ਸਿਲੰਡਰ ਲੈਣਾ ਪੈਂਦਾ ਵਾ। ਪਹਿਲੇ ਜੋ ਇਹ 700 ਰੁਪਏ ਦਾ ਸਿਲੰਡਰ ਸੀ, ਫਿਰ 750 ਦਾ ਹੋਇਆ, ਹੁਣ 850 ਦਾ ਪਿਛਲੇ ਦਿਨਾਂ ਵਿੱਚ, ਕੱਲ੍ਹ ਦਾ 900 ਦਾ ਹੋ ਗਿਆ। ਇੰਨੀ ਮਹਿੰਗਾਈ ਦੇ ਵਿੱਚ ਸਾਨੂੰ ਤਾਂ ਖੁਦ ਨਹੀਂ ਸਮਝ ਆਉਂਦੀ ਕਿ ਅਸੀਂ ਆਪਣਾ ਘਰ ਕਿਵੇਂ ਚਲਾਉਣਾ। ਹਰ ਚੀਜ਼ ਮਹਿੰਗੀ ਹੈ, ਸਬਜ਼ੀਆਂ ਮਹਿੰਗੀਆਂ ਨੇ, ਬਾਜ਼ਾਰ ਜਾਣਾ ਮਹਿੰਗਾ ਹੋ ਗਿਆ ਹੈ, ਸਮਾਨ ਲਿਆਉਣਾ ਮਹਿੰਗਾ ਹੋ ਗਿਆ। ਖਰਚਾ ਸਾਡਾ ਕਿਚਨ ਦਾ ਜਿੰਨੇ ਬਜਟ ਸਾਡਾ ਅੱਗੇ ਸੀ, ਉਨੇ ਵਿੱਚ ਹੁਣ ਚੱਲਦਾ ਹੀ ਨਹੀਂ। ਸਾਨੂੰ ਐਕਸਟਰਾ ਪੈਸਿਆਂ ਦੀ ਜ਼ਰੂਰਤ ਹੁੰਦੀ, ਫਿਰ ਸਾਨੂੰ ਮੰਗਣੇ ਪੈਂਦੇ ਆ ਘਰਦਿਆਂ ਕੋਲ ਪੈਸੇ ਹੋਰ ਵੀ ਸਾਨੂੰ ਦੇ ਦਿਓ। ਮਹਿੰਗਾਈ ਸਾਨੂੰ ਹਰ ਸਰਕਾਰ ਜਿਹੜੀਆਂ ਵੀ ਆਈਆਂ ਸਾਰੀਆਂ ਲਾਰੇ ਲਾਉਂਦੀਆਂ ਰਹੀਆਂ, ਆਹ ਹੋ ਜਾਏਗਾ, ਆਹ ਹੋ ਜਾਏਗਾ, ਕਿਸੇ ਨੇ ਕੁਝ ਸਸਤਾ ਨਹੀਂ ਕੀਤਾ, ਕੁਛ ਨਹੀਂ ਕੀਤਾ। ਦਿਨੋਂ ਦਿਨ ਮਹਿੰਗਾਈ ਵੱਧਦੀ ਜਾ ਰਹੀ ਹੈ ਬਸ।
ਅੱਛੇ ਦਿਨ ਦਾ ਵਾਅਦਾ ਸੀ, ਕੀ ਲੱਗਦਾ ਅੱਛੇ ਦਿਨ ਆ ਗਏ ਨੇ?
ਅਸੀਂ ਤਾਂ ਵੇਖੇ ਨਹੀਂ ਜੀ ਅੱਛੇ ਦਿਨ ਕਿਹੜੇ ਨੇ, ਮੋਦੀ ਨੇ ਕਿਹਨਾਂ ਨੂੰ ਦਿੱਤਾ ਅਤੇ ਕਿਹਨਾਂ ਨੂੰ ਨਹੀਂ ਦਿੱਤਾ। ਲੋਕਾਂ ਨੂੰ ਇਹ ਮੈਂ ਬੜੀ ਐਡ ਕਰਦਾ ਕਿ ਅਸੀਂ ਫਲਾਣੇ ਨੂੰ ਆਹ ਮੁਫਤ ਦੇ ਦਿੱਤਾ, ਆਹ ਦੇ ਦਿੱਤਾ, ਉਹਨਾਂ ਨੂੰ ਸਿਲੰਡਰ ਮੁਫਤ ਨੇ, ਇਹਨਾਂ ਨੂੰ ਉਹ ਮੁਫਤ, ਸਾਨੂੰ ਤਾਂ ਕੁਛ ਨਹੀਂ ਮੁਫਤ ਹੈਗਾ। ਅਸੀਂ ਤਾਂ ਆਪਣੇ ਕੋਲੋਂ ਹੀ ਖਰਚਾ ਕਰਦੇ ਪਏ ਹਾਂ। ਔਖੇ ਕਰੀਏ ਸੌਖੇ ਕਰੀਏ, ਸਾਰੇ ਦਿਨ ਅਸੀਂ ਆਪ ਹੀ ਵੇਖਦੇ ਪਏ ਹਾਂ।
ਕੀ ਮੰਗ ਕਰਦੇ ਸਰਕਾਰ?
ਸਰਕਾਰ ਤੋਂ ਮੰਗ ਕੀ ਕਰਨੀ ਹੈ, ਤੇ ਸਰਕਾਰ ਤੇ ਹਰ ਵਾਰੀ ਇਹੋ ਹੀ ਮੰਗ ਰੱਖੀ ਹੁੰਦੀ ਹੈ ਵੀ ਕੋਈ ਮਹਿੰਗਾਈ 'ਤੇ ਕੰਟਰੋਲ ਕਰੋ। ਸਾਰੀਆਂ ਸਰਕਾਰਾਂ ਸਾਨੂੰ ਲਾਰੇ ਲਾ ਕੇ ਚੱਲ ਜਾਂਦੀਆਂ ਨੇ।
ਨਾਮ ਮੇਰਾ ਗੁਰਮੀਤ ਕੌਰ।
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮੈਂ ਆਪਣੇ ਹੱਥੀਂ 157 ਰੁਪਏ ਦਾ ਸਿਲੰਡਰ ਖਰੀਦਿਆ, ਜਿਹੜਾ ਕਿ ਹੁਣ ਉਹ 900 'ਤੇ ਪਹੁੰਚ ਗਿਆ ਵਾ, ਹੈ ਨਾ। ਵੱਧਦੇ ਰੇਟ ਵੱਧਦੇ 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 ਕਿੰਨੀ ਦੂਰ ਚਲੇ ਗਏ ਆ। ਪਹਿਲਾਂ ਸਾਨੂੰ ਹਰ ਸਿਲੰਡਰ 'ਤੇ ਸਬਸਿਡੀ ਮਿਲਦੀ ਸੀ, ਉਹ ਵੀ ਬੰਦ ਹੋ ਚੁੱਕੀ ਆ, ਉਹ ਵੀ ਨਹੀਂ ਮਿਲਦੀ ਹੁਣ। ਅਤੇ ਹੁਣ ਇਹ ਸਿਲੰਡਰ ਇੰਨਾ ਮਹਿੰਗਾ ਹੋਣ ਕਰਕੇ, ਮਹਿੰਗਾਈ ਹੋਣ ਕਰਕੇ ਸਾਰਾ ਜਿਹੜਾ ਬਜਟ ਆ ਸਾਰਾ ਹਿੱਲ ਗਿਆ ਆ। ਬਹੁਤ ਔਖਾ ਆ। ਕਮਾਈਆਂ ਉੱਥੇ ਦੀਆਂ ਉੱਥੇ ਹੀ ਨੇ ਅਤੇ ਕੋਈ ਕਾਰੋਬਾਰਾਂ ਵਿੱਚ ਤਾਂ ਵਾਧਾ ਨਹੀਂ ਹੋਇਆ, ਪਰ ਮਹਿੰਗਾਈ ਬਹੁਤ ਜ਼ਿਆਦਾ ਵੱਧ ਗਈ ਆ। ਉਹਦੇ ਕਰਕੇ ਨਾ ਜੀ ਨਾ, ਅੱਛੇ ਦਿਨ ਜੋ ਕਿਹਾ ਸੀ ਮੋਦੀ ਜੀ ਨੇ ਕਿ ਅੱਛੇ ਦਿਨ ਆਉਣਗੇ, ਪਰ ਅੱਛੇ ਦਿਨ ਆਏ ਨਹੀਂ, ਨਾ ਆਉਣ ਦੀ ਉਮੀਦ ਹੀ ਆ।
ਕੀ ਅੱਛੇ ਦਿਨ ਆ ਗਏ ਜੀ?
ਅੱਛੇ ਦਿਨ ਨਹੀਂ ਆਉਣਗੇ, ਇੰਨੀ ਮਹਿੰਗਾਈ ਹੋਈ ਜਾ ਰਹੀ ਹੈ, ਅੱਛੇ ਦਿਨ ਕਿੱਥੋਂ ਆਉਣਗੇ?
ਘਰ ਚਲਾਉਣਾ ਕਿੰਨਾ ਕੁ ਔਖਾ ਹੋਇਆ?
ਬਹੁਤ ਔਖਾ ਆ। ਇਹਦੇ ਵਿੱਚ ਜਨਾਨੀਆਂ ਨੂੰ ਬੜੀ ਮੁਸ਼ਕਲ ਆਉਂਦੀ ਆ, ਜਦੋਂ ਹਰ ਇੱਕ ਚੀਜ਼ ਸਿਲੰਡਰ, ਦੋ ਦੋ ਸਿਲੰਡਰ ਮਹੀਨੇ ਦੇ ਵਿੱਚ ਲੱਗ ਜਾਂਦੇ ਆ, ਔਖਾ ਆ।